ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ ਪ੍ਰਸੰਗ। ਜਿਸ ਵੇਲੇ ਮਾਝੇ ਤੋਂ ਆਏ ਹੋਏ ਸਿੰਘਾਂ ਦਾ ਜਥਾ ਰੋਪੜ ਤੋਂ ਚੱਲਿਆ ਸਰਹਿੰਦ ਵੱਲ ਨੂੰ, ਤੇ ਸੂਬੇ ਵਜੀਦ ਖਾਨ ਨੇ ਫੌਜ ਭੇਜੀ ਅੱਗੋਂ ਉਹਨਾਂ ਨੂੰ ਰੋਕਣ ਵਾਸਤੇ। ਇਹਨਾਂ ਦੇ ਜਰਨੈਲ ਦਿਲਾਵਰ ਖਾਨ, ਗੁਲਸ਼ੇਰ ਖਾਨ, ਖਵਾਜਾ ਖਿਜ਼ਰ, ਨੁਸਰਤ ਖਾਨ ਤੇ ਮੁਹੰਮਦ ਵਲੀ। ਇਹਨਾਂ ਨੇ ਜਾ ਕੇ ਜਿਵੇਂ ਫੌਜ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤੇ ਜਿਵੇਂ ਦਿਲਾਵਰ ਖਾਨ ਆਪਣੀ ਫੌਜ ਨੂੰ ਲਲਕਾਰ ਕੇ ਕਹਿੰਦਾ ਕਿ ਅੱਗੇ ਵਧਿਓ, ਹਮਲਾ ਕਰੋ, ਆਓ ਸੁਣੀਏ। ਹੋ ਪਾਉਂਦਾ ਜੰਗ 'ਚ ਦਿਲਾਵਰ ਦੁਹਾਈ ਐ, ਫੌਜ ਮਾਝੇ ਵਿੱਚੋਂ ਚੋਬਰਾਂ ਦੀ ਆਈ ਐ, ਵਾਢ ਵਾਢੀ ਵਾਂਗੂੰ ਸੱਜਦਾਂ ਨੂੰ ਪਾਈ ਐ। ਤੋਬਾ ਤੋਬਾ ਸਾਰੇ ਮੁਗਲ ਪੁਕਾਰੀ ਜਾਂਦੇ ਐ, ਸਿੰਘ ਭੇਡਾਂ ਵਾਂਗੂੰ ਫੌਜ ਨੂੰ ਖਿਲਾਰੀ ਜਾਂਦੇ ਐ, ਸਿੰਘ ਭੇਡਾਂ ਵਾਂਗੂੰ ਫੌਜ ਨੂੰ ਖਿਲਾਰੀ ਜਾਂਦੇ ਐ। ਬਈ ਪਾਉਂਦਾ ਜੰਗ 'ਚ ਦਿਲਾਵਰ ਦੁਹਾਈ ਐ, ਪਾਉਂਦਾ ਜੰਗ 'ਚ ਦਿਲਾਵਰ ਦੁਹਾਈ ਐ, ਫੌਜ ਮਾਝੇ ਵਿੱਚੋਂ ਚੋਬਰਾਂ ਦੀ ਆਈ ਐ, ਵਾਢ ਵਾਢੀ ਵਾਂਗੂੰ ਸੱਜਦਾਂ ਨੂੰ ਪਾਈ ਐ। ਤੋਬਾ ਤੋਬਾ ਸਾਰੇ ਮੁਗਲ ਪੁਕਾਰੀ ਜਾਂਦੇ ਐ, ਸਿੰਘ ਭੇਡਾਂ ਵਾਂਗੂੰ ਫੌਜ ਨੂੰ ਖਿਲਾਰੀ ਜਾਂਦੇ ਐ, ਸਿੰਘ ਭੇਡਾਂ ਵਾਂਗੂੰ ਫੌਜ ਨੂੰ ਖਿਲਾਰੀ ਜਾਂਦੇ ਐ। ਪੈਂਦੇ ਜਿੱਧਰ ਸਥਾਰ ਲਾ ਕੇ ਰੱਖਦੇ, ਚੀਰ ਸੁੱਟਦੇ ਦਲਾਂ ਨੂੰ ਫੋਰ ਅੱਖ ਦੇ, ਸਾਡੇ ਯੋਧਿਆਂ ਨੂੰ ਛੱਡਿਆ ਨਾ ਕੱਖ ਦੇ। ਪਾਜੀ ਜੰਗ ਚੋਂ ਪਿਛਾਂਹ ਨੂੰ ਭੱਜਣ ਲੱਗ ਗਏ, ਸਾਰੇ ਝਾੜੀਆਂ ਦੇ ਵਿੱਚ ਮੂੰਹ ਕੱਜਣ ਲੱਗ ਗਏ, ਸਾਰੇ ਝਾੜੀਆਂ ਦੇ ਵਿੱਚ ਮੂੰਹ ਕੱਜਣ ਲੱਗ ਗਏ। ਹੋ ਸਣੇ ਘੋੜਿਆਂ ਦੇ ਸੁੱਟੇ ਆ ਸਵਾਰ ਸੀ, ਸਣੇ ਘੋੜਿਆਂ ਦੇ ਸੁੱਟੇ ਆ ਸਵਾਰ ਸੀ, ਕਾਠੀ ਸੱਖਣੀ ਫਿਰਨ ਬੇਸ਼ੁਮਾਰ ਸੀ। ਚਿਹਰੇ ਹੋ ਗਏ ਸਾਰੇ ਜਰਦ ਵਿਸਾਰ ਸੀ, ਲਾਲੀ ਚਿਹਰਿਆਂ ਤੋਂ ਉੱਡ ਗਈ, ਗਰੂਰ ਲੱਥ ਗਿਆ, ਜਿਵੇਂ ਪਾਣੀ ਤੋਂ ਹਵਾ ਦੇ ਨਾਲ ਬੂਰ ਲੱਥ ਗਿਆ, ਜਿਵੇਂ ਪਾਣੀ ਤੋਂ ਹਵਾ ਦੇ ਨਾਲ ਬੂਰ ਲੱਥ ਗਿਆ। ਤੀਰ ਮਾਰ ਮਾਰ ਦਿੱਤਾ ਸਿੰਘਾਂ ਨੇ ਪਛਾਣ ਕੇ, ਤੀਰ ਮਾਰ ਦਿੱਤਾ ਸਿੰਘਾਂ ਨੇ ਪਛਾਣ ਕੇ, ਡਿੱਗਾ ਘੋੜੇ ਤੋਂ ਦਿਲਾਵਰ ਖਾਂ ਆਣ ਕੇ।
ਰੱਖ ਦਿੱਤਾ ਛਾਨਣੀ ਦੇ ਵਾਂਗੂੰ ਛਾਣ ਕੇ, ਬਈ ਰੱਖ ਦਿੱਤਾ ਛਾਨਣੀ ਦੇ ਵਾਂਗੂੰ ਛਾਣ ਕੇ। ਤੀਰ ਮਾਰ ਮਾਰ ਛਾਤੀ ਸੂਰਮਿਆਂ ਨੇ ਵਿੱਧਤੀ, ਭੌਰ ਉੱਡ ਗਿਆ ਤੇ ਲਾਸ਼ ਘੋੜਿਆਂ ਨੇ ਮਿੱਧਤੀ, ਭੌਰ ਉੱਡ ਗਿਆ ਤੇ ਲਾਸ਼ ਘੋੜਿਆਂ ਨੇ ਮਿੱਧਤੀ। ਹੋ ਤੀਰ ਮਾਰ ਦਿੱਤਾ ਸਿੰਘਾਂ ਨੇ ਪਛਾਣ ਕੇ, ਤੀਰ ਮਾਰ ਦਿੱਤਾ ਸਿੰਘਾਂ ਨੇ ਪਛਾਣ ਕੇ। ਡਿੱਗਾ ਘੋੜੇ ਤੋਂ ਦਿਲਾਵਰ ਖਾਂ ਆਣ ਕੇ, ਰੱਖ ਦਿੱਤਾ ਛਾਨਣੀ ਦੇ ਵਾਂਗੂੰ ਛਾਣ ਕੇ। ਤੀਰ ਮਾਰ ਮਾਰ ਛਾਤੀ ਸੂਰਮਿਆਂ ਨੇ ਵਿੱਧਤੀ, ਭੌਰ ਉੱਡ ਗਿਆ ਤੇ ਲਾਸ਼ ਘੋੜਿਆਂ ਨੇ ਮਿੱਧਤੀ, ਭੌਰ ਉੱਡ ਗਿਆ ਤੇ ਲਾਸ਼ ਘੋੜਿਆਂ ਨੇ ਮਿੱਧਤੀ। ਹੱਲਾ ਕਰੀ ਆਉਂਦਾ ਅੱਗੋਂ ਗੁਲਸ਼ੇਰ ਸੀ, ਤੀਰ ਮਾਰਿਆ ਕਿਸੇ ਨੇ ਇੱਕ ਫੇਰ ਸੀ। ਉਹਦੇ ਅੱਖਾਂ ਮੂਹਰੇ ਆ ਗਿਆ ਹਨੇਰ ਸੀ। ਜਾਨ ਪੀੜ ਨਾਲ ਉਸ ਦੀ ਲਾਚਾਰ ਹੋ ਗਈ, ਝੱਟ ਵਿੱਚ ਸਾਰੀ ਫੌਜ ਬੇਕਰਾਰ ਹੋ ਗਈ, ਝੱਟ ਵਿੱਚ ਸਾਰੀ ਫੌਜ ਬੇਕਰਾਰ ਹੋ ਗਈ। ਹੋ ਸਿੰਘਾਂ ਮਾਰ ਕੇ ਉਖੇੜ ਦਿੱਤੇ ਪੈਰ ਸੀ, ਸਿੰਘਾਂ ਮਾਰ ਕੇ ਉਖੇੜ ਦਿੱਤੇ ਪੈਰ ਸੀ। ਗਾਜ਼ੀ ਜਿੰਦ ਦੀ ਮਨਾਉਣ ਲੱਗੇ ਖੈਰ ਸੀ। ਕਹਿੰਦੇ ਸਿੱਖਾਂ ਨਾਲ ਆਪਣਾ ਕੀ ਵੈਰ ਸੀ। ਐਵੇਂ ਫੋਕੀ ਹੀ ਬਹਾਦਰੀ ਚ ਮਾਰ ਹੋ ਗਏ, ਜਿਹੜੇ ਆਏ ਸੀ ਸ਼ਿਕਾਰ ਨੂੰ ਸ਼ਿਕਾਰ ਹੋ ਗਏ, ਜਿਹੜੇ ਆਏ ਸੀ ਸ਼ਿਕਾਰ ਨੂੰ ਸ਼ਿਕਾਰ ਹੋ ਗਏ। ਹੋ ਫੇਰ ਆਈ ਜਾਂ ਖਵਾਜੇ ਦੀ ਸਵਾਰੀ ਸੀ, ਪਾਈ ਹਾਥੀ ਉੱਤੇ ਉਹਨੇ ਅਲਮਾਰੀ ਸੀ। ਵੀਰ ਸਿੰਘ ਨੇ ਮੱਥੇ 'ਚ ਗੋਲੀ ਮਾਰੀ ਸੀ, ਵੀਰ ਸਿੰਘ ਨੇ ਮੱਥੇ 'ਚ ਗੋਲੀ ਮਾਰੀ ਸੀ। ਭੰਨ ਖੋਪਰੀ ਨੂੰ ਗੋਲੀ ਸਿੱਧੀ ਪਾਰ ਹੋ ਗਈ, ਜਿੰਦ ਡਿੱਗਦੇ ਦੀ ਝੱਟ 'ਚ ਫਰਾਰ ਹੋ ਗਈ, ਜਿੰਦ ਡਿੱਗਦੇ ਦੀ ਝੱਟ 'ਚ ਫਰਾਰ ਹੋ ਗਈ। ਹੋ ਲੋਥ ਚੱਕਣ ਲੱਗੇ ਜਾਂ ਉਹਦੇ ਵੀਰ ਸੀ, ਮਾਰ ਗੋਲੀਆਂ ਨੂੰ ਭੁੰਨ ਤੇ ਸਰੀਰ ਸੀ। ਇੱਥੇ ਹੋ ਗਈ ਇਸ ਜੰਗ ਦੀ ਅਖੀਰ ਸੀ। ਮਾਰੇ ਨੁਸਰਤ ਖਾਨ ਤੇ ਮੁਹੰਮਦ ਵਲੀ, ਵਾਰਾਂ ਲਿਖਦਾ ਪਤੰਗਾ ਗੱਲ ਜੱਗ ਤੇ ਚੱਲੀ, ਵਾਰਾਂ ਲਿਖਦਾ ਪਤੰਗਾ ਗੱਲ ਜੱਗ ਤੇ ਚੱਲੀ, ਵਾਰਾਂ ਲਿਖਦਾ ਪਤੰਗਾ ਗੱਲ ਜੱਗ ਤੇ ਚੱਲੀ। ਹੋ ਲੋਥ ਚੁੱਕਣ ਲੱਗੇ ਜਾਂ ਉਹਦੇ ਵੀਰ ਸੀ, ਲੋਥ ਚੁੱਕਣ ਲੱਗੇ ਜਾਂ ਉਹਦੇ ਵੀਰ ਸੀ, ਮਾਰ ਗੋਲੀਆਂ ਨੂੰ ਭੁੰਨ ਤੇ ਸਰੀਰ ਸੀ। ਇੱਥੇ ਹੋ ਗਈ ਇਸ ਜੰਗ ਦੀ ਅਖੀਰ ਸੀ। ਮਾਰੇ ਨੁਸਰਤ ਖਾਨ ਤੇ ਮੁਹੰਮਦ ਵਲੀ। ਵਾਰਾਂ ਲਿਖਦਾ ਪਤੰਗਾ ਗੱਲ ਜੱਗ ਤੇ ਚੱਲੀ। ਵਾਰਾਂ ਲਿਖਦਾ ਪਤੰਗਾ ਗੱਲ ਜੱਗ ਤੇ ਚੱਲੀ। ਵਾਰਾਂ ਲਿਖਦਾ ਪਤੰਗਾ ਗੱਲ ਜੱਗ ਤੇ ਚੱਲੀ।